ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਠਾਕ ਜੀ? ਤੇ ਸੌਰੀ, ਦੋ ਤਿੰਨ ਦਿਨ ਥੋੜ੍ਹੇ ਸਰੀਰ ਸਹੀ ਨਹੀਂ ਸੀਗਾ, ਤਬੀਅਤ ਠੀਕ ਨਹੀਂ ਸੀ, ਤਾਂ ਕਰਕੇ ਵੀਡੀਓ ਨਹੀਂ ਪਾਈ। ਤੇ ਅੱਜ ਲੈ ਕੇ ਆਇਆ ਵੀਡੀਓ ਬਾਈ ਜੀ, ਆਪਾਂ ਇੱਕ ਵੀਡੀਓ ਦੇ ਵਿੱਚ ਹੀ ਦੋ ਇਲਾਜ ਦੱਸਾਂਗੇ ਜੀ। ਤੇ ਧਿਆਨ ਨਾਲ, ਗੌਰ ਨਾਲ ਚੈੱਕ, ਆਪਣੀ ਵੀਡੀਓ ਚੈੱਕ ਕਰਕੇ ਜ਼ਰੂਰ ਅਪਣਾਇਓ, ਠੀਕ ਆ ਜੀ। ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ, ਤਾਂ ਕਿ ਸਭ ਦਾ ਭਲਾ ਹੋ ਸਕੇ। ਪਹਿਲਾ ਤਾਂ ਜੀ ਜਿਹੜਾ ਪਹਿਲਾ ਇਲਾਜ ਆ, ਇਹ ਜਿਵੇਂ ਆਪਾਂ ਨੂੰ ਮੈਸੇਜ ਆਉਂਦੇ ਸੀ ਬਾਈਆਂ ਦੇ ਵੀ ਜਿਹੜੇ ਕਬੂਤਰ ਆਪਣੇ ਮੂੰਹ ਦੇ ਵਿੱਚ ਚਿੱਟਾਪਨ ਹੋ ਜਾਂਦਾ, ਠੀਕ ਆ ਜੀ, ਚਿੱਟਾ ਚਿੱਟਾ ਨਹੀਂ ਜੰਮ ਜਾਂਦਾ, ਉਹਦੇ ਲਈ ਆ ਬਾਈ ਜੀ ਇਹ ਇਲਾਜ। ਇਹ ਦੇਸੀ ਇਲਾਜ ਆ ਬਾਈ ਜੀ, ਤੁਸੀਂ ਘਰੇ ਜ਼ਰੂਰ ਅਪਣਾਇਓ। ਇਹ ਤੁਸੀਂ ਲੈਣੀ ਹੈ ਜੀ, ਮੰਨ ਕੇ ਚੱਲੋ ਇੱਕ ਚਮਚਾ ਲੈਣਾ ਸਰ੍ਹੋਂ ਦਾ ਤੇਲ, ਠੀਕ ਆ ਜੀ, ਤੇ ਉਹਦੇ ਵਿੱਚ ਪਾਉਣਾ ਤਿੰਨ ਚਾਰ ਚੁੰਡੀ ਆਪਣੀਆਂ ਪਾਉਣੀਆਂ ਹਲਦੀ ਦੀ ਆ, ਠੀਕ ਆ ਜੀ। ਤੇ ਲਸਣ ਨਹੀਂ ਹੁੰਦਾ ਜਿਹੜਾ ਆਪਣਾ, ਤੇ ਦੋ ਦਾਣੇ ਲਸਣ ਦੇ ਪਾਉਣੇ ਆ ਜੀ ਗੱਠੀ ਦੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਕਾੜ ਲੈਣਾ ਬਾਈ ਜੀ, ਗਰਮ ਕਰ ਲੈਣਾ, ਜਾਣੀ ਕਾੜ ਕੇ ਠੰਡਾ ਕਰਕੇ ਤੇ ਆਪਣੇ ਜਿਹੜੇ ਕਬੂਤਰਾਂ ਦੇ ਅੰਦਰ ਚਿੱਟਾ ਚਿੱਟਾ ਜੰਮਦਾ ਜੀ, ਆਪਣਾ ਈਅਰ ਬਡਸ ਨਾਲ ਲੈ ਕੇ, ਠੀਕ ਆ ਜੀ, ਉਹਦੇ ਜਾਣੀ ਜਿਹੜਾ ਆਪਾਂ ਸਰ੍ਹੋਂ ਦਾ ਤੇਲ ਕਾੜਨਾ ਤੇ ਉਹਦੇ ਵਿੱਚ ਗਲ ਦੇ ਵਿੱਚ ਫੇਰੋ ਇਹ ਦੋ ਟਾਈਮ ਸਵੇਰੇ ਸ਼ਾਮ, ਤੇ ਤੁਹਾਨੂੰ ਤਿੰਨ ਦਿਨਾਂ ਦਾ ਬਾਈ ਇਹ ਕੋਰਸ ਆ, ਤਿੰਨ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਮਿਲ ਜੂਗਾ, ਠੀਕ ਆ ਜੀ। ਇਹ ਤਾਂ ਹੋ ਗਿਆ ਜਿਵੇਂ ਗਲਾ ਗਲ ਪੱਕੇ ਹੋਇਆ ਜਾਂ ਚਿੱਟਾਪਨ, ਠੀਕ ਆ ਜੀ। ਤੇ ਇੱਕ ਜਿਵੇਂ ਹੁਣ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਬਾਈ ਜੀ ਕਬੂਤਰ ਇਕੱਠੇ ਹੋ ਕੇ ਬੈਠਣ ਲੱਗ ਗਏ, ਸੁੰਗੜ ਕੇ ਬਹਿੰਦੇ ਆ, ਜਾਂ ਰੇਸਾ ਜ਼ੁਕਾਮ ਆ, ਉਹਦੇ ਲਈ ਬਾਈ ਜੀ ਇਹ ਗੋਲੀਆਂ ਲੈ ਕੇ ਆਏ ਆ ਆਪਾਂ। ਇਹ ਪੰਜ ਛੇ ਤਰ੍ਹਾਂ ਦੀਆਂ ਗੋਲੀਆਂ ਨੇ ਬਾਈ ਜੀ, ਇਹ ਤੁਸੀਂ ਕੁੱਟ ਕੇ ਨਾ ਘਰੇ ਕੱਚ ਦੀ ਡੱਬੀ 'ਚ ਪਾ ਕੇ ਰੱਖ ਲਓ ਤੇ ਇੱਕ ਚੁੰਡੀ ਸਵੇਰੇ, ਇੱਕ ਚੁੰਡੀ ਸ਼ਾਮ ਨੂੰ ਕੱਚੀ ਲੱਸੀ ਨਾਲ ਦੇਣੀ ਆ, ਠੀਕ ਆ ਜੀ। ਇਹ ਕਿਵੇਂ ਬਣਾਉਣੀ ਆ ਦਵਾਈ ਤੁਹਾਨੂੰ ਉਹ ਦੱਸ ਦਿੰਦਾ ਮੈਂ, ਠੀਕ ਆ ਜੀ। ਇੱਕ ਤਾਂ ਜੀ ਆਹ ਸੁਪਰਾਡਿਨ ਗੋਲੀ ਆ, ਇਹ ਲੈਣੀਆਂ ਨੇ ਜੀ ਦਸ ਗੋਲੀ ਆ, ਠੀਕ ਆ ਜੀ, ਸੁਪਰਾਡਿਨ। ਤੇ ਦਸ ਇਹ ਲੈਣੇ ਆ ਜੀ ਬੀਕਾਸੂਲ ਕੈਪਸੂਲ, ਠੀਕ ਆ ਜੀ। ਤੇ ਉਸ ਤੋਂ ਬਾਅਦ ਆ ਆਉਂਦੀ ਹੈ ਜੀ ਲਿਵੋਸਿਟਰੀਨ ਗੋਲੀ, ਲਿਵ ਸੈਟ ਪੰਜ, ਇਹ ਵੀ ਦਸ ਗੋਲੀਆਂ ਲੈਣੀਆਂ, ਠੀਕ ਆ ਜੀ। ਉਸ ਤੋਂ ਬਾਅਦ ਆ ਜਾਂਦੀ ਸਿਪਲੌਕਸ ਪੰਜ ਸੌ ਐਮ ਜੀ, ਇਹ ਵੀ ਦਸ ਗੋਲੀਆਂ ਲੈਣੀਆਂ ਬਾਈ ਜੀ, ਠੀਕ ਆ ਜੀ। ਤੇ ਵੱਡੀ ਆ ਡੰਗਰ ਵਾਲੀ ਜਿਹੜੀ ਹੁੰਦੀ ਆ ਟੈਰਾਮਾਈਸਿਨ ਆਪਾਂ ਕਹਿ ਦਿੰਦੇ ਆ, ਟੈਰਾਮਾਈਸਿਨ ਗੋਲੀ ਕਹਿ ਦਿੰਦੇ ਆ ਇਹਨੂੰ, ਠੀਕ ਆ ਜੀ। ਟੈਰਾਮਾਈਸਿਨ ਗੋਲੀ ਦੀ ਆ ਚਾਰ, ਠੀਕ ਆ ਜੀ, ਚਾਰ ਗੋਲੀਆਂ ਲੈਣੀਆਂ ਨੇ। ਤੇ ਉਸ ਤੋਂ ਬਾਅਦ ਲਾਸਟ ਤੇ ਆ ਜਾਂਦਾ ਜੀ ਲਿਵ ਬਾਵਨ ਗੋਲੀ, ਲਿਵ ਬਾਵਨ ਗੋਲੀ, ਇਹ ਵੀ ਦਸ ਗੋਲੀਆਂ ਲੈਣੀਆਂ ਨੇ ਜੀ, ਠੀਕ ਆ ਜੀ। ਇਹ ਸਾਰੀਆਂ ਚੀਜ਼ਾਂ ਨੂੰ ਬਾਈ ਜੀ ਤੁਸੀਂ ਕੁੱਟ ਕੇ ਪਾਊਡਰ ਬਣਾ ਲੈਣਾ, ਠੀਕ ਆ। ਜਿਹੜਾ ਬੀਕਾਸੂਲ ਕੈਪਸੂਲ ਆ, ਜਿਵੇਂ ਜਿਵੇਂ ਆ ਬੀਕਾਸੂਲ ਕੈਪਸੂਲ ਆ ਨਾ, ਇਹਨੂੰ ਖੋਲ ਕੇ ਇਹਦੇ ਵਿੱਚੋਂ ਪਾਊਡਰ ਕੱਢ ਲੈਣਾ, ਠੀਕ ਆ ਜੀ। ਬਾਕੀ ਗੋਲੀਆਂ ਨੇ ਉਹ ਕੁੱਟੀਆਂ ਜਾਣਗੀਆਂ, ਇਹ ਇਹਦਾ ਪਾਊਡਰ ਕੱਢ ਕੇ ਰਲਾ ਕੇ ਚੰਗੀ ਤਰ੍ਹਾਂ ਰੱਖ ਲੈਣਾ। ਤੇ ਉਸ ਤੋਂ ਬਾਅਦ ਤੁਸੀਂ ਲੌਂਗ ਲੈਣੇ ਆ ਬਾਈ ਜੀ, ਚਾਲੀ ਲੌਂਗ ਲੈ ਲਿਓ। ਚਾਲੀ ਲੌਂਗ ਤਵੇ ਤੇ ਭੁੰਨ ਲਿਓ ਚੰਗੀ ਤਰ੍ਹਾਂ, ਗਰਮ ਕਰ ਲਿਓ ਉਹਨਾਂ ਨੂੰ। ਗਰਮ ਕਰ ਕਰਕੇ ਨਾ ਉਸ ਤੋਂ ਬਾਅਦ ਚਮਚੇ ਨਾਲ ਉਹਨਾਂ ਨੂੰ ਨਾ ਮਸਲ ਜੇ ਦਿਓ, ਪਾਊਡਰ ਬਣਾ ਲਿਓ ਉਹਨਾਂ ਦਾ, ਪਾਊਡਰ ਬਣਾ ਕੇ ਰੱਖ ਲਿਓ। ਤੇ ਜਿਹੜਾ ਆਹ ਤੁਸੀਂ ਦਵਾਈ ਆਪਾਂ ਪਾਊਡਰ ਬਣਾਇਆ ਗੋਲੀਆਂ ਦਾ, ਇਹਦੇ ਵਿੱਚ ਰਲਾ ਕੇ ਰੱਖ ਲੈਣਾ। ਇੱਕ ਚੁੰਡੀ ਸਵੇਰੇ, ਇੱਕ ਚੁੰਡੀ ਸ਼ਾਮ ਨੂੰ ਦੇਣੀ ਹੈ ਜੀ। ਤੇ ਤੁਹਾਡਾ ਕਬੂਤਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ 'ਚ ਹੋਵੇ ਤੇ ਸਾਰੀਆਂ ਬਿਮਾਰੀਆਂ ਦੀ ਹੱਲ ਆ ਬਾਈ ਜੀ ਇਹ। ਤੇ ਆਪਣਾ ਆਪ ਘਰੇ ਵਰਤਿਆ ਹੋਇਆ, ਤੇ ਇਹ ਜ਼ਰੂਰ ਨੁਕਤਾ ਅਪਣਾ ਕੇ ਦੇਖਿਓ, ਸੌ ਪਰਸੈਂਟ ਇਲਾਜ ਆ ਜੀ ਇਹ, ਠੀਕ ਆ ਜੀ। ਤੇ ਵੀਡੀਓ ਆਪਣੀ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਸਾਰਿਆਂ ਦਾ ਭਲਾ ਹੋ ਸਕੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ, ਠੀਕ ਆ ਜੀ। ਤੇ ਅੱਗੇ ਤੋਂ ਅੱਗੇ ਹੋਰ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਅਗਲੀ ਵੀਡੀਓ ਕਿਹੜੇ ਵਿਸ਼ੇ ਤੇ ਬਣਾਈਏ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।